ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। 2 ਕੁ ਮਿੰਟ ਗੱਲਬਾਤ ਕਰਨੀ ਆ, ਲਾਈਵ ਦੇ ਵਿੱਚ ਆ ਜਾਓ। ਜਿਹੜਾ ਕਿ ਆਪਣਾ ਪੰਜਾਬ ਦਾ ਇੱਕ ਮੁੰਡਾ ਜਸਨਪਰੀਤ, ਜਿਹੜਾ ਕਿ ਡਰਾਈਵਰੀ ਕਰਦਾ ਸੀ USA ਦੇ ਵਿੱਚ, ਕੈਲੀਫੋਰਨੀਆ, ਤੇ ਉੱਥੇ ਉਹਨੇ ਟੱਕਰ ਮਾਰ ਕੇ ਤੇ ਤਿੰਨ ਉੱਥੋਂ ਦੇ ਨੁਮਾਇੰਦੇ ਨਾਗਰਿਕ ਜਿਹੜੇ ਮਾਰ ਦਿੱਤੇ ਗਏ ਆ ਤੇ ਬਹੁਤ ਸਾਰੀ ਮਾੜੀ ਗੱਲ ਹੋਈ ਆ ਤੇ ਮੰਦਭਾਗੀ ਘਟਨਾ ਹੋਈ ਆ। ਹੁਣ ਆਪਾਂ ਗੱਲ ਇੱਥੇ ਇਹ ਕਰਨੀ ਆ ਕਿ ਵੇਖੋ, ਜਿਹੜੇ ਬੰਦੇ ਆਪਣੇ ਇੱਥੋਂ USA ਨੂੰ ਜਾਂਦੇ ਆ, ਜਿਹੜੇ 40-40, 50-50 ਲੱਖ ਰੁਪਈਆ ਇੱਥੋਂ ਆਪਣੀਆਂ ਪੈਲੀਆਂ ਵੇਚ ਕੇ, ਲਾ ਕੇ, ਡੌਂਕੀਆਂ ਮਾਰ ਕੇ ਉੱਥੇ USA ਦੀ, ਮੈਕਸੀਕੋ ਦੀ ਕੰਧ ਟੱਪ ਕੇ ਉੱਥੇ ਜਾਂਦੇ ਨੇ, ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਆ ਕਿ ਜੇਕਰ ਤੁਹਾਡੇ ਕੋਲ 40 ਜਾਂ 50 ਲੱਖ ਰੁਪਈਆ ਹੈਗਾ ਆ, 40-50 ਲੱਖ ਰੁਪਈਆ ਤੁਹਾਡੇ ਕੋਲ ਜੇ ਹੈਗਾ ਆ, ਤੇ ਭਾਈ ਇੰਡੀਆ ਦੇ ਵਿੱਚ ਕੰਮ ਕਿਉਂ ਨਹੀਂ ਕਰਦੇ? ਇੰਡੀਆ ਦੇ ਵਿੱਚ ਤੁਹਾਨੂੰ ਕਿਸੇ ਨੇ ਮਨ੍ਹਾ ਕੀਤਾ ਵੀ ਤੁਸੀਂ ਇੱਥੇ ਕੰਮ ਨਾ ਕਰੋ? ਤੇ ਆ ਜਾਓ ਬਈ ਲਾਈਵ ਦੇ ਵਿੱਚ। ਪੇਜ ਦੇ ਨਾਲ ਬਹੁਤ ਸਾਰੀ ਛੇੜਛਾੜ ਚੱਲ ਰਹੀ ਆ। ਪੇਜ ਦੇ ਨਾਲ ਲਾਈਵ ਬਹੁਤ ਜ਼ਿਆਦਾ ਬੰਦੇ ਮਤਲਬ ਪੇਜ ਦੇ ਨਾਲ ਨਹੀਂ ਜੁੜ ਰਹੇ। ਪੇਜ ਦੇ ਨਾਲ ਬੜੀ ਛੇੜਛਾੜ ਚੱਲ ਰਹੀ ਆ ਲੋਕਾਂ ਦੇ ਵੱਲੋਂ, ਜਿਹੜੇ ਲੋਕ ਆਪਣੇ ਨਾਲ ਵਿਰੋਧ ਕਰਦੇ ਆ, ਜਿਹੜੇ ਲੋਕ ਵਿਰੋਧੀ ਨੇ, ਉਹ ਸਾਡੇ ਪੇਜਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਚਲੋ, ਰੱਬ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਕਿਉਂਕਿ ਜਿਹੜਾ ਬੰਦਾ ਪ੍ਰਚਾਰਕ ਹੁੰਦਾ ਨਾ, ਜਿਹੜਾ ਆਮ ਤੌਰ ਤੇ ਪ੍ਰਚਾਰਕ ਹੁੰਦਾ ਆ, ਉਹਨੂੰ ਮਤਲਬ ਲਾਈਵ ਕਿਸੇ ਨਾ ਕਿਸੇ ਟਾਈਮ ਤੇ ਆ ਕੇ ਗੱਲ ਕਰਨੀ ਜ਼ਰੂਰ ਪੈਂਦੀ ਆ। ਜਿਹੜੇ ਬੰਦੇ ਵੀਰ ਭਰਾ ਸਾਡੇ ਨਾਲ ਇੰਨੇ ਚਿਰਾਂ ਦੇ ਜੁੜੇ ਆ, ਉਹਨਾਂ ਨਾਲ ਗੱਲ ਜ਼ਰੂਰ ਕਰਨੀ ਪੈਂਦੀ ਆ। ਜਿਹਨੇ ਲਾਈਵ ਸਾਡੀ ਸੁਣਨੀ ਆ, ਸੁਣ ਲਿਓ। ਜਿਹਨੇ ਲਾਈਵ ਨਹੀਂ ਸੁਣਨੀ, ਜਿਹਨੂੰ ਨਹੀਂ ਸਾਡੀ ਗੱਲਬਾਤ ਪਸੰਦ ਆ, ਤੇ ਉਹ ਸਾਡੇ ਪੇਜ ਨੂੰ ਬਿਲਕੁਲ ਨਾ ਤੁਸੀਂ ਦੇਖੋ। ਠੀਕ ਆ ਜੀ। ਹੁਣ ਵੇਖੋ, ਸਾਡੇ ਇੱਥੋਂ ਜਿਹੜੇ ਮੁੰਡੇ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਇੰਨੀਆਂ ਕਾਹਲੀਆਂ ਕਿੱਥੋਂ ਆਉਂਦੀਆਂ ਵੀ ਅਸੀਂ ਅਜੇ ਸਾਲ ਨਹੀਂ ਹੁੰਦਾ ਅਮਰੀਕਾ ਗਿਆਂ ਨੂੰ, ਦਬਾ ਦਬ ਜਾ ਕੇ ਤੇ ਭੱਜ ਕੇ ਪੈਸਾ ਟੈਸਾ ਲਾ ਕੇ ਤੇ ਆਪਾਂ ਲਾਇਸੈਂਸ ਹਾਜ਼ਰ ਕਰੀਏ ਤੇ ਆਪਾਂ ਰੁੱਗਾਂ ਦੇ ਰੁੱਗ ਡਰਾਈਵਰੀ ਕਰਕੇ ਪੈਸੇ ਕਮਾਈਏ ਤੇ ਪਿੰਡ ਫੇਰ ਵਧੀਆ ਵੱਡੀ ਖੂਬ ਸ਼ਾਨੋ ਸ਼ੌਕਤ ਵਾਲੀ ਕੋਠੀ ਪਾਈਏ, ਤਾਂ ਜੋ ਲੋਕ ਸਾਨੂੰ ਅਮਰੀਕਾ ਵਾਲੇ ਕਹਿ ਸਕਣ। ਜਿਹੜੇ ਬੰਦਿਆਂ ਨੇ ਪਿੰਡ ਦੇ ਵਿੱਚ ਚੰਗੀ ਤਰ੍ਹਾਂ ਮੋਟਰਸਾਈਕਲ ਨਾ ਚਲਾਇਆ ਹੋਵੇ, ਉਹ ਜਾ ਕੇ, ਕੁਝ ਕੁ ਬੰਦੇ ਨੇ, ਗੁੱਸਾ ਨਾ ਕਰਨ ਸਾਰੇ, ਕੁਝ ਕੁ ਬੰਦੇ ਨੇ ਜਿਹੜੇ ਅਮਰੀਕਾ ਦੀ ਧਰਤੀ ਤੇ ਜਾ ਕੇ ਟਰਾਲਿਆਂ ਨੂੰ ਹੱਥ ਪਾਉਂਦੇ ਆ ਲਾਇਸੈਂਸ ਬਣਾ ਕੇ, ਤੇ ਉਹਨਾਂ ਨੂੰ ਅਜੇ ਇੱਥੋਂ ਇੰਡੀਆ ਦੇ ਰੋਡਾਂ ਦਾ ਵੀ ਪੂਰਾ ਖਿਆਲ ਨਹੀਂ ਹੁੰਦਾ ਵੀ ਕਿੱਦਾਂ ਕਿੱਦਾਂ ਆਪਾਂ ਡਰਾਈਵਰੀ ਕਰਨੀ ਆ, ਕਿੱਦਾਂ ਆਪਾਂ ਗੱਲਬਾਤ ਕਰਨੀ ਆ, ਕੀ ਆਪਾਂ ਰੋਡ ਤੇ ਕਿਹੜੇ ਕਾਨੂੰਨ ਨੂੰ ਫੋਲੋ ਕਰਨਾ ਆ। ਕੋਈ ਕਿਸੇ ਦਾ ਕਾਨੂੰਨ ਫੋਲੋ ਨਹੀਂ ਕਰਦਾ। ਇੰਡੀਆ ਦੀ ਡਰਾਈਵਰੀ ਸਭ ਤੋਂ ਜ਼ਿਆਦਾ ਖਤਰਨਾਕ ਡਰਾਈਵਰੀ ਮੰਨੀ ਜਾਂਦੀ, ਇੰਡੀਆ ਦੀ ਡਰਾਈਵਰੀ, ਕਿਉਂਕਿ ਇੱਕ ਸੜਕ ਹੁੰਦੀ ਆ, ਦੋਨੇ ਪਾਸਿਓਂ ਗੱਡੀਆਂ ਆਉਂਦੀਆਂ ਆ।
ਤੇ ਪਤਾ ਨਹੀਂ ਹੁੰਦਾ ਵੀ ਕਿੱਥੇ ਕੀ ਕੁਝ ਬਣ ਜੇ। ਇਹ ਰੱਬ ਹੀ ਬਚਾਉਂਦਾ, ਮਹਾਰਾਜ ਪ੍ਰਮਾਤਮਾ ਹੀ ਬਚਾ ਕੇ ਰੱਖਦਾ ਆ। ਹੁਣ ਇਹ ਮੁੰਡੇ ਜਿਹੜੇ ਆ, ਇਹਨਾਂ ਨੇ ਕੋਈ ਲਾ ਕੇ ਇੱਥੇ 2-2, 4-4 ਸਾਲ, ਜਿਨ੍ਹਾਂ ਨੂੰ ਸ਼ੌਂਕ ਆ ਵੀ ਅਸੀਂ USA ਜਾ ਕੇ ਕੰਮ ਕਰਨਾ ਆ, ਇਹ ਡਰਾਈਵਰੀ ਕਰਨੀ ਆ, ਉਹ ਘੱਟੋ ਘੱਟ ਨਹੀਂ ਤੇ ਪਹਿਲੀ ਗੱਲ ਸਾਡੇ ਦੇਸ਼ ਦੇ ਵਿੱਚ ਕੰਮ ਬਹੁਤ ਆ, ਉੱਥੇ ਆਪਾਂ ਧੱਕੇ ਖਾਣ ਦੇ ਨਾਲੋਂ ਇੱਥੇ ਬੰਦਾ ਕੋਈ ਕੰਮਕਾਰ ਕਰ ਲਓ, ਆਪਣਾ ਵਧੀਆ ਕੰਮਕਾਰ ਤੁਹਾਡਾ ਚੱਲ ਸਕਦਾ। ਪਰ ਨਹੀਂ, ਆਪਾਂ ਨੂੰ ਇਹ ਬਾਹਰ ਦਾ ਇੱਕ ਭੁੱਸ ਪਿਆ ਵੀ ਆਪਾਂ USA ਜਾਣਾ, ਪੈਸੇ ਲਾ ਕੇ ਤੇ ਆਪਾਂ ਰੁੱਗਾਂ ਦੇ ਰੁੱਗਾਂ ਥਾਲੀਆਂ, ਬੜੇ ਬੜੇ ਬੋਰੇ ਭਰ ਭਰ ਪੈਸੇ ਕਮਾਉਣੇ ਡਾਲਰ। ਵੀ ਜੇਕਰ ਤੁਸੀਂ ਡਰਾਈਵਰੀ ਕਰਨੀ ਹੈ USA ਵਿੱਚ ਤੇ ਇੱਥੇ ਆਪਣੇ 2-2, 4-4 ਸਾਲ ਡਰਾਈਵਰਾਂ ਨਾਲ ਡਰਾਈਵਰੀ ਚੰਗੀ ਤਰ੍ਹਾਂ ਸਿੱਖੋ। ਕਹਿੰਦੇ ਆ ਨਾ ਵੀ 3 ਦਿਨ ਲਾ ਕੇ ਗੱਡੀ ਸਿੱਖੀ, ਚੌਥੇ ਦਿਨ ਖੱਡ ਦੇ ਵਿੱਚ ਸੁੱਟੀ। ਤੇ 3-4 ਦਿਨ, 10 ਦਿਨ, 15-20 ਦਿਨ ਜਾਂ ਆਪਣੇ ਘਰਾਂ ਵਿੱਚ ਲੋਕਾਂ ਨੇ ਗੱਡੀਆਂ ਰੱਖੀਆਂ ਆ ਤੇ ਕਾਰਾਂ ਲੈ ਲਈਆਂ ਤੇ ਫੋਰਚੂਨਰ ਲੈ ਲਈ ਆ ਜਾਂ ਕੋਈ ਐਂਡੈਵਰ ਜਾਂ ਕੋਈ ਸਫਾਰੀ ਗੱਡੀ ਆ, ਐਦਾਂ ਦੀਆਂ ਗੱਡੀਆਂ ਆ, ਇਨੋਵਾ ਗੱਡੀ ਆ, ਐਦਾਂ ਦੀਆਂ ਗੱਡੀਆਂ। ਤੇ ਇੱਥੋਂ ਮੰਨ ਲਾ ਆਪਾਂ ਘਰੋਂ ਗੱਡੀ ਲੈ ਗਏ ਆ ਤੇ ਚਲਾ ਕੇ ਆਪਾਂ ਮੰਡੀ ਤੱਕ ਚੱਲ ਗਏ ਆ ਤੇ ਮੰਡੀ ਤੋਂ ਆਪਾਂ ਘਰ ਬੰਬੀ ਤੋਂ, ਇੱਥੋਂ ਘਰੋਂ ਚਾਹ ਦੇਣ ਬੰਬੀ ਦੇ ਮੋਟਰ ਤੇ ਚੱਲ ਜਾਂਦੇ ਆ ਤੇ ਆ ਕੇ ਘਰਦਿਆਂ ਨੂੰ ਕਹਿਣ ਡਿਆ ਪਏ ਮੈਂ ਡਰਾਈਵਰ ਬਣ ਗਿਆ, ਮੈਨੂੰ ਡਰਾਈਵਰੀ ਆ ਗਈ, ਮੈਂ ਹੁਣ ਸਾਰਾ ਕੁਝ ਜਾਣਦਾ ਆ, ਮੈਨੂੰ ਪਤਾ ਲੱਗ ਗਿਆ ਰੋਡ ਤੇ ਕਿੱਦਾਂ ਚੱਲਣਾ। ਤੇ ਜਦੋਂ ਪਤਾ ਤਾਂ ਲੱਗਦਾ ਜਦੋਂ ਬੰਦਾ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕੰਮਕਾਜ ਕਰਦਾ, ਉੱਥੇ ਡਰਾਈਵਰੀਆਂ ਕਰਦਾ ਆ, ਉੱਥੇ ਇੱਕ ਅੱਖ ਜਿਹੜਾ, ਅੱਖ ਦੇ ਝਮੱਕ ਜਿਹੜਾ ਪਲ ਜਿਹੜਾ ਨਾ, ਉਹ ਵੀ ਬੜਾ ਕੀਮਤੀ ਆ। ਉੱਥੇ ਪਲ ਵੀ ਜਿਹੜਾ ਬੜਾ ਕੀਮਤੀ ਆ। ਜੇ ਐ ਮਾੜਾ ਜਿਹਾ ਵੀ ਕਿਤੇ ਗੱਲਬਾਤ ਹੋ ਗਈ ਤੇ ਗਿਆ ਸਾਰਾ ਕੁਝ। ਹੁਣ ਜਸਨਪਰੀਤ ਦਾ ਪਰਿਵਾਰ ਜਿਹੜਾ ਆ, ਸਾਰਾ ਦੁਖੀ ਆ, ਸਾਰੇ ਜਣੇ ਮਾੜਾ ਚੰਗਾ ਗੱਲਬਾਤ ਕਰਨ ਡੇ, ਕੋਈ ਚੰਗੀ ਵੀ ਕਰਨ ਡਿਆ, ਕੋਈ ਮਾੜੀ ਵੀ ਕਰਨ ਡਿਆ। ਹੁਣ ਇਹ ਆਂਹਦੇ ਆ USA ਵਾਲੇ ਵੀ ਇਹਦੀ ਡਾਕਟਰੀ ਕਰਾਈ ਆ, ਇਹ ਬੰਦਾ ਨਸ਼ਾ ਕਰਦਾ। ਤੇ ਦੁੱਧ ਉਬਲੇ ਦਾ ਤੇ ਪੁੱਤ ਵਿਗੜੇ ਦਾ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਵਿਗੜ ਜਾਂਦਾ, ਦੁੱਧ ਪਾਣੀ ਦਾ ਕਿਹੜੇ ਵੇਲੇ ਉਬਲ ਜਾਂਦਾ ਆ। ਗੱਲ ਹੁਣ ਇਹ ਆ ਵੀ ਇਹਦੇ ਕਹਿੰਦੇ ਘਰ ਦੇ ਵੀ ਨਸ਼ਾ ਨਹੀਂ ਸਾਡਾ ਮੁੰਡਾ ਕਰਦਾ। ਚਲੋ ਨਾ ਕਰਦਾ ਉਹ, ਅਸੀਂ ਗੱਲ ਇਹ ਥੋੜ੍ਹੀ ਆਂਹਦੇ ਵੀ ਕਰਦਾ ਹੋਊਗਾ, ਪਰ ਸਾਡੇ ਇੱਥੇ ਮੁੰਡਿਆਂ ਨੇ, ਜਿੰਨੇ ਵੀ ਆ ਮੁੰਡੇ ਹੁਣ ਜਾਣ ਡੇ ਆ ਨਾ, ਆ 4-5 ਸਾਲ ਤੋਂ ਮੁੰਡੇ ਜਾਣ ਡੇ, ਇਹ ਇੰਨੀਆਂ ਕਾਹਲੀਆਂ ਕਰਦੇ ਆ ਨਾ, ਇਹਨਾਂ ਨੂੰ ਕਿਸੇ ਸ਼ੌਪ ਦੇ ਵਿੱਚ ਕੰਮ ਨਹੀਂ ਮਿਲਦਾ, ਸ਼ੌਪ 'ਚ ਕੰਮ ਨਹੀਂ ਪਸੰਦ ਕਰਦੇ, ਜਾਂ ਵੀ ਤੁਸੀਂ ਘੱਟ ਪੈਸਿਆਂ ਵਾਲਾ ਕੰਮ ਪਸੰਦ ਕਰ ਲਓ। ਇਹ ਜਾਂਦਿਆਂ ਕਹਿੰਦੇ ਵੀ ਅਸੀਂ ਟਰਾਲੇ ਦੇ ਸਟੀਅਰਿੰਗ ਦੇ ਉੱਤੇ ਚੜ੍ਹ ਜਾਈਏ ਤੇ ਉੱਥੇ ਉਹਨਾਂ ਦੇ ਨਾਗਰਿਕ ਮਾਰੀ ਜਾਂਦੇ ਆ। ਪਿੱਛੇ ਆ ਥੋੜ੍ਹੇ ਕੁ ਟਾਈਮ ਦੀ ਗੱਲ ਆ, 2 ਕੁ ਮਹੀਨੇ ਹੋ ਗਏ ਨੇ ਆ, ਉਹਨੇ ਯੂ ਟਰਨ ਗਲਤ ਮਾਰਿਆ ਤੇ ਯੂ ਟਰਨ ਗਲਤ ਮਾਰਨ ਦੇ ਨਾਲ ਉਹ ਵੀ ਉਹਨਾਂ ਨੇ ਗੱਡੀ ਦੇ ਵਿੱਚ ਜਿੰਨੇ ਵੀ ਸਵਾਰ ਆਉਣ ਡੇ ਸੀ, ਸਾਰੇ ਮਾਰੇ ਗਏ। ਤੇ ਆਪਣੇ ਪੰਜਾਬੀ ਕਹਿਣ ਡਏ ਆ, ਅਹੇ ਗੋਰੇ ਵੀ ਇਦਾਂ ਕਰਦੇ ਆ, ਉਦਾਂ ਕਰਦੇ ਆ। ਜੇ ਕੋਈ ਇੱਕ ਬੰਦਾ ਖੂਹ 'ਚ ਡਿੱਗਣ ਡਿਆ ਤੇ ਮਗਰੇ ਸੁੱਖਣਾ ਥੋੜ੍ਹੀ ਸੁੱਖੀ ਆ ਵੀ ਆਪਾਂ ਵੀ ਮਗਰੇ ਖੂਹ ਛਾਲ ਮਾਰੀਏ।
ਹੁਣ ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਕਾਨੂੰਨ ਨੂੰ ਫੋਲੋ ਕਰਨਾ ਸਭ ਤੋਂ ਵੱਡੀ ਸਿਆਣਪ ਤੇ ਸਭ ਤੋਂ ਵੱਡੀ ਗੱਲ ਆ, ਕਾਨੂੰਨ ਨੂੰ ਫੋਲੋ ਕਰਨਾ। ਆਪਾਂ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਆ, ਉੱਥੇ ਕਾਨੂੰਨ ਨੂੰ ਸਭ ਤੋਂ ਪਹਿਲਾਂ ਫੋਲੋ ਕਰਨਾ ਪੈਂਦਾ ਆ। ਇਹ ਇੰਡੀਆ ਨਹੀਂਗਾ ਵੀ ਇੱਥੇ 10,000 ਰੁਪਇਆ, 20,000 ਰੁਪਇਆ ਦੇ ਕੇ ਕੋਈ ਵੱਢੀ ਤੇ ਬੰਦਾ ਮਾਰ ਕੇ ਆਪਾਂ ਕਹਿ ਦਾਂਗੇ ਚੱਲ ਕੋਈ ਨਹੀਂ ਆ, ਪੁਲਿਸ ਵਾਲੇ ਨੇ ਦੇ ਦਿੱਤੇ 10,000 ਰੁਪਇਆ, 20,000 ਰੁਪਇਆ, ਗੱਲ ਨੱਪੀ ਗਈ, ਠੱਪੀ ਗਈ, ਦੱਬੀ ਗਈ। ਇਹ ਗੱਲ ਨਹੀਂ ਹੈਗੀ। ਉੱਥੇ ਐਨ ਪੂਰੀ ਛਾਣਬੀਣ ਕਰਕੇ ਜਿਹੜੀ ਸਜ਼ਾ ਬਣਦੀ ਉਹ ਜ਼ਰੂਰ ਬੰਦੇ ਨੂੰ ਦਿੰਦੇ ਆ। ਬਹੁਤ ਮਾੜੀ ਗੱਲ ਹੋਈ, ਅਸੀਂ ਕਹਿੰਦੇ ਆ ਮਾੜੀ ਗੱਲ ਹੋਈ ਆ, ਪਰ ਹੁਣ ਗੱਲ ਇਹ ਆ ਵੀ ਇਹ ਨਿਆਣੇ ਆ, ਬੱਚੇ ਜਾਂਦੇ ਆ ਨਵੀਂ ਨਵੀਂ ਉਮਰ 'ਚ ਤੇ ਉੱਥੇ ਜਾ ਕੇ ਇਹ ਕਰਦੇ ਆ ਜਰਾ ਕੁ ਆਪਣੀਆਂ ਮਨਮਰਜ਼ੀਆਂ, ਤੇ ਪਰ ਉੱਥੇ ਮਨਮਰਜ਼ੀਆਂ ਨਹੀਂ ਚੱਲਦੀਆਂ, ਉੱਥੇ ਤੇ ਕੰਮ ਅਗਲਿਆਂ ਨੇ ਠੋਕ ਕੇ ਲੈਣਾ ਆ। ਹੁਣ ਵੇਖੋ, ਕੰਪਨੀ ਦੀ ਗੱਡੀ ਆ, ਤੇਲ ਵੀ ਕੰਪਨੀ ਦਾ ਤੇ ਸਾਰਾ ਕੰਮ ਹੀ ਸਾਰਾ ਕੋਈ ਕੰਪਨੀ ਦਾ। ਤੁਸੀਂ ਇੱਕ ਡਰਾਈਵਰੀ ਕਰਨ ਡਏ ਆ, ਤੁਹਾਨੂੰ ਕਾਹਦੀ ਕਾਹਲੀ ਯਾਰ, ਹੈਂ? ਬੜੇ ਪ੍ਰੇਮ ਦੇ ਨਾਲ, ਬੜੇ ਮਜ਼ੇ ਦੇ ਨਾਲ ਤੁਸੀਂ ਗੱਡੀ ਆਪਣੀ ਚਲਾਓ, ਆਪਣੀ ਡਰਾਈਵਰੀ ਵਧੀਆ ਢੰਗ ਦੇ ਨਾਲ ਕਰੋ। ਆਪਣਾ ਜਿਹੜਾ ਲਾਇਸੈਂਸ ਜਿਹੜਾ ਤੁਹਾਨੂੰ ਜੇ ਉਹਨਾਂ ਨੇ ਗੌਰਮੈਂਟ ਨੇ ਦੇ ਹੀ ਦਿੱਤਾ ਤੇ ਉਹਦੇ ਲਾਇਸੈਂਸ ਦੀ ਕਦਰ ਕਰੋ ਯਾਰ। ਪਹਿਲੀ ਗੱਲ ਆ, USA ਜਾਣਾ ਬੜਾ ਔਖਾ ਆ, ਜੇ ਆਪਾਂ ਚੱਲ ਜਾਂਦੇ ਆ ਤੇ ਇਹੋ ਜਿਹੇ ਕੰਮ ਕਰ ਲੈਂਦੇ ਆ। ਹੁਣ ਤਿੰਨ ਨਾਗਰਿਕ ਉਹਨਾਂ ਦੇ ਮਾਰੇ ਗਏ ਆ USA ਦੇ, ਤੇ ਉਹ ਜੋ ਉਹਨਾਂ ਨੇ ਕਹਿ ਤਾ ਉਹੀ ਹੋਣਾ ਆ। ਉਹ ਉਹਨਾਂ ਦੇ ਕਹੇ ਨੂੰ ਕੋਈ ਦੇਸ਼ ਨਹੀਂ ਟਾਲ ਸਕਦਾ। ਹੁਣ ਜਿਹੜੀ ਸਜ਼ਾ ਉਹਨਾਂ ਨੇ ਦੇ ਦਿੱਤੀ ਉਹ ਕੱਟਣੀ ਪੈਣੀ ਆ ਭਾਈ, ਤੇ ਜਾਂ ਤੇ ਫਿਰ ਪਹਿਲਾਂ ਹੀ ਸਹੀ ਢੰਗ ਦੇ ਨਾਲ, ਤੌਰ ਤਰੀਕੇ ਦੇ ਨਾਲ ਚੱਲਿਆ ਕਰੋ। ਹੁਣ ਮੰਨ ਲਓ ਜੇ ਉਹਨਾਂ ਨੇ 10-10 ਸਾਲ ਵੀ ਇੱਕ ਕਹਿੰਦੇ ਵੀ 10-10 ਸਾਲ ਵੀ ਇੱਕ ਬੰਦੇ ਦੀ ਸਜ਼ਾ ਲਾਈ ਨਾ, ਤੇ ਤਿੰਨ ਮਰੇ ਆ, 30 ਸਾਲ ਦੀ ਸਜ਼ਾ ਹੈਗੀ ਆ। 30 ਸਾਲ ਦੀ ਸਜ਼ਾ ਤੇ 30 ਸਾਲ ਦੇ ਵਿੱਚ ਕਿੰਨਾ ਕੰਮ ਕਰਨਾ ਸੀ, ਕਿੰਨੇ ਐਨ ਆਪਣੇ ਨਜ਼ਾਰੇ ਨਾਲ ਫਿਰਨਾ ਤੁਰਨਾ ਸੀ। ਇੱਥੇ ਇੰਡੀਆ ਕੰਮ ਕਰਦਾ ਕੀ ਤੋਂ ਕੀ ਕੋਠੀਆਂ ਮਹਿਲ ਭਾਵੇਂ ਛੱਤ ਲੈਂਦਾ। ਕਹਿੰਦੇ ਆ ਵੀ ਜ਼ਿਆਦੇ ਨੂੰ ਪਏ ਤੇ ਥੋੜ੍ਹੇ ਵੀ ਗਏ। ਇਹਦਾ ਮਤਲਬ ਇਹ ਆ ਵੀ ਤੱਤੇ ਤੱਤੇ ਦੁੱਧ ਨੂੰ ਜਦੋਂ ਆਪਾਂ ਪੀਂਦੇ ਆ ਨਾ ਤੇ ਮੂੰਹ ਸੜ ਜਾਂਦਾ ਆ, ਤੇ ਹੁਣ ਉਹ ਹਾਲ ਹੋਇਆ ਜੇ। ਹੁਣ ਬੰਦਾ ਇੱਥੇ ਕੀ ਕਰੇ? ਇੱਥੇ ਬੰਦਾ ਇਹੋ ਆ ਵੀ ਹੁਣ ਜਿੱਦਾਂ ਹੁਣ ਘਰ ਦੇ ਰੋਣ ਡਏ ਆ, ਘਰ ਦੇ ਖਪਣ ਡਏ ਆ, ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਨਿਆਣੇ ਆ ਨਾ, ਉਹ ਵੀ ਆਂਹਦੇ ਵੀ ਸਾਡੇ ਬੱਚੇ ਸਾਰੇ ਬਾਹਰਲੇ ਮੁਲਕਾਂ ਵਿੱਚ ਹੀ ਚੱਲ ਜਾਣ। ਉਹ ਤੁਸੀਂ ਬੱਚੇ ਜਿਹੜੇ ਆ ਆਪਣੇ ਸੁੱਖ ਲੈਣ ਨੂੰ ਨਹੀਂ ਜੰਮਦੇ, ਤੁਸੀਂ ਇਹਨਾਂ ਨੂੰ ਕੋਈ ਗੁਰੂ ਦੀ ਸਿੱਖਿਆ ਦੇਣ ਵਾਸਤੇ ਥੋੜ੍ਹੀ ਜੰਮਦੇ ਆ, ਤੁਸੀਂ ਇਹਨਾਂ ਨੂੰ ਕੋਈ ਬ੍ਰਹਮ ਗਿਆਨੀ ਥੋੜ੍ਹੀ ਬਣਾਉਣ ਵਾਸਤੇ ਜੰਮਦੇ, ਤੁਸੀਂ ਤੇ ਪੈਸੇ ਕਮਾਉਣ ਵਾਸਤੇ ਬੱਚੇ ਜੰਮਦੇ ਆ। ਪੈਸੇ ਕਮਾਉਣ ਡਏ ਤੁਸੀਂ ਇਹਨਾਂ ਦੇ ਤੋਂ। ਇਹ ਤੇ ਤੁਸੀਂ ਬੱਚੇ ਜੰਮਦੇ ਆ ਸਿਰਫ ਇੱਕ ਕਮਾਈ ਕਰਨ ਦਾ ਸਾਧਨ ਬਣਾਇਆ ਬੱਚੇ ਜੰਮਣੇ, ਵੀ ਕਮਾਈ ਖਾਵਾਂਗੇ ਜਾਂ ਇਹਨਾਂ ਦੇ ਕੋਈ ਭਵਿੱਖ ਦੇ ਬਾਰੇ, ਕੋਈ ਇਹਨਾਂ ਦੀ ਰੂਹ ਬੰਦਗੀ ਆ, ਉਹਦੇ ਬਾਰੇ ਨਾ ਸੋਚਿਓ।
ਇਹਨਾਂ ਨੂੰ ਬਸ ਪੈਸੇ ਕਮਾਉਣ ਦੇ ਵਾਸਤੇ ਤੁਸੀਂ ਮਤਲਬ ਰੱਖਿਆ ਵੀ ਪੈਸੇ ਕਮਾਈਏ ਇਹਨਾਂ ਦੇ ਸਿਰ ਤੋਂ, ਇਹ ਬੱਚੇ ਬਾਹਰ ਜਾਣਗੇ ਤੇ ਸਾਡਾ ਚਲੋ ਇੱਥੇ 2-3 ਕਰੋੜ ਦੀ ਕੋਠੀ ਪਾਵਾਂਗੇ। ਮਾੜਾ ਹੋਇਆ ਜੋ ਹੋਇਆ, ਪਰ ਇਹ ਜਿਹੜੀ ਗੱਲ ਆ ਨਾ, ਇਹ ਆਪਣੇ ਪੰਜਾਬੀ ਸਮਝਦੇ ਨਹੀਂਗੇ। ਜੇ ਆਪਾਂ ਇਹਨਾਂ ਨੂੰ ਪੰਜਾਬੀਆਂ ਨੂੰ ਸਮਝਾਉਂਦੇ ਨਾ ਸਿੱਧੀ ਗੱਲ, ਇਹ ਉਲਟਾ ਸੋਚਦੇ ਆ। ਜੇ ਉਹ ਆਪਾਂ ਉਲਟੀ ਗੱਲ ਸਮਝਾਵਾਂਗੇ, ਫੇਰ ਸਿੱਧਾ ਸੋਚਦੇ ਆ ਵੀ ਨਹੀਂ ਬਈ ਆਹ ਗੱਲ ਆ। ਹੁਣ ਵੇਖੋ, ਜਿਹੜੇ 22-22, 40-40, 30-30 ਸਾਲ ਲਾ ਕੇ ਜਿਹੜੇ USA ਵਿੱਚ ਬੈਠੇ, ਬਾਹਰਲੇ ਕੰਟਰੀਆਂ ਦੇਸ਼ਾਂ ਵਿੱਚ ਬੈਠੇ ਆ, ਕੀ ਗੱਲ ਉਹਨਾਂ ਨੂੰ ਕਦੀ ਪੁੱਛਿਆ ਜਾ ਕੇ ਵੀ ਤੁਸੀਂ ਭਲਾ ਆਉਂਦੇ ਲਾਇਸੈਂਸ ਬਣਾ ਲਏ ਸੀ, ਤੁਸੀਂ ਆਉਂਦੇ ਟਰਾਲੇ ਚਲਾਉਣ ਡੈ ਪਏ ਸੀ? ਉਹਨਾਂ ਨੇ ਪੁੱਛਿਓ, ਉਹਨਾਂ ਨੇ ਕਿੰਨੀਆਂ ਘਾਲਾਂ ਕੀਤੀਆਂ, ਕਿੰਨੀਆਂ ਉਹਨਾਂ ਨੇ ਮਿਹਨਤਾਂ ਕੀਤੀਆਂ। ਪਰ ਇਹ ਅੱਜ ਬੱਚਾ ਹੁਣ ਇਹਨਾਂ ਦਾ ਘਲਾਤਾ ਬਾਹਰ ਤੇ ਉਹ ਹੁਣ ਕਰ ਬੈਠਾ ਕੰਮ ਉਲਟ, ਕੰਮ ਹੋ ਗਿਆ ਖਰਾਬ। ਹੁਣ ਭਾਈ ਜੋ ਮਰਜ਼ੀ ਕਰਦੇ ਰਹੋ, ਹੁਣ ਸਜ਼ਾ ਤੇ ਭੁਗਤਣੀ ਪੈਣੀ ਆ। ਬੰਦੇ ਉਹਨਾਂ ਦੇ ਨਾਗਰਿਕ ਮਾਰੇ ਗਏ ਆ। ਹੁਣ ਆਪਣੇ ਦੇਸ਼ ਵਿੱਚ ਕੋਈ ਬਾਹਰ ਦਾ ਬੰਦਾ ਆ ਕੇ ਡਰਾਈਵਰੀ ਕਰੇ ਜਾਂ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਕੁਚਲ ਦੇਵੇ, ਤੇ ਕੀ ਗੱਲ ਆਪਣਾ ਫਿਰ ਕਾਨੂੰਨ ਜਿਹੜਾ ਉਹ ਛੱਡ ਦੂਗਾ ਉਹਨੂੰ? ਉਹਨੂੰ ਵੀ ਸਜ਼ਾ ਇੱਥੇ ਹੀ ਭੁਗਤਣੀ ਪੈਣੀ ਹੈ। ਇਸ ਕਰਕੇ ਭਰਾਵੋ, ਥੋੜ੍ਹੀ ਖਾ ਲਓ, ਚੰਗੀ ਖਾ ਲਓ। ਥੋੜ੍ਹੀ ਖਾ ਲਓ ਤੇ ਇੱਥੇ ਖਾ ਲਓ ਤੇ ਚੰਗੀ ਖਾ ਲਓ, ਜ਼ਿਆਦੇ ਨੂੰ ਪੈਣੇ ਤੇ ਥੋੜ੍ਹੇ ਵੀ ਜਾਣਾ। ਤੇ ਮਾੜੀ ਹੋਈ ਆ, ਅਸੀਂ ਇਸ ਚੀਜ਼ ਦਾ ਅਫਸੋਸ ਪ੍ਰਗਟ ਕਰਦੇ ਆ। ਮਹਾਰਾਜ ਜਿਹੜੀਆਂ ਰੂਹਾਂ ਦੀ ਜਾਨ ਚਲ ਗਈ ਆ, ਬੰਦਿਆਂ ਦੀ ਜਾਨ ਚਲ ਗਈ ਆ, ਉਹਨਾਂ ਦੀਆਂ ਰੂਹਾਂ ਨੂੰ ਪਰਮਾਤਮਾ ਆਪਣੇ ਚਰਨਾਂ ਦਾ ਨਿਵਾਸ ਸਥਾਨ ਬਖਸ਼ਣ ਤੇ ਚੜ੍ਹਦੀ ਕਲਾ ਰੱਖਣ। ਜੋ ਵੀ ਹੋਇਆ ਸੋ ਬਹੁਤ ਮਾੜਾ ਹੋਇਆ। ਤੇ ਆਪਣੇ ਵੀਰ ਭਰਾ ਜਿਹੜੇ ਨੇ, ਇਹ ਕੁਝ ਕੁ ਜਿਹੜੇ ਡਰਾਈਵਰ ਆ, ਉਹ ਚੰਗਾ ਵਧੀਆ ਆਪਣਾ ਕਿਰਦਾਰ ਉਹਨਾਂ ਨੇ ਬਣਾਇਆ, ਵਧੀਆ ਡਰਾਈਵਰਿੰਗ ਕਰਦੇ ਆ। ਪਰ ਜਿਹੜੇ ਕਾਹਲੀਆਂ ਕਰਦੇ ਆ, ਜਿਹੜੇ ਫੋਨ ਵੇਂਹਦੇ ਫਿਰਦੇ ਆ, ਐਦਾਂ ਹੁਣ ਮੈਂ ਵੇਖਿਆ ਆ, ਲੋਕੀ ਨਾ ਗੱਡੀਆਂ ਚਲਾਉਂਦੇ, ਕਾਰਾਂ ਚਲਾਉਂਦੇ ਆ ਤੇ ਇੱਕ ਹੱਥ ਨਾਲ ਏਦਾਂ ਸਟੀਅਰਿੰਗ ਫੜਿਆ ਹੁੰਦਾ ਤੇ ਇੱਕ ਹੱਥ ਨਾਲ ਏਦਾਂ ਮੋਬਾਈਲ ਵੇਖਣ ਡੇ ਆ, ਤੇ ਪਤਾ ਹੀ ਉਦੋਂ ਲੱਗਦਾ ਜਦੋਂ ਰੀਲਾਂ ਵੇਖਦੇ ਵੇਖਦੇ ਆਪਣੀ ਰੀਲ ਬਣਾ ਕੇ ਬਹਿ ਜਾਂਦੇ ਆ। ਉਹ ਠਾਹ ਕਰਕੇ ਵੱਜਦੀ ਗੱਡੀ ਦੂਜੇ ਵਿੱਚ ਜਾ ਕੇ। ਨਾਲੇ ਆਪਣੇ ਆਪ ਨੂੰ ਮਾਰ ਬਹਿੰਦੇ ਆ, ਨਾਲੇ ਦੂਜੇ ਨੂੰ ਮਾਰ ਦਿੰਦੇ ਆ। ਇਹ ਲੋਹਾ ਤੇ ਵੱਜ ਕੇ ਸਿੱਧਾ ਹੋ ਜੂ, ਪਰ ਬੰਦਾ ਵੱਜ ਕੇ ਸਿੱਧਾ ਨਹੀਂ ਹੁੰਦਾ। ਮੇਰੀਆਂ ਗੱਲਾਂ ਹਮੇਸ਼ਾ ਕੌੜੀਆਂ ਤੇ ਸਖਤ ਗੱਲਾਂ ਹੁੰਦੀਆਂ ਆ, ਕੌੜੀਆਂ ਗੱਲਾਂ ਹੁੰਦੀਆਂ ਮੇਰੀਆਂ, ਤੇ ਗੱਲਾਂ ਵਿੱਚ ਹੋਊਗੀ ਸੱਚਾਈ, ਪਰ ਬਹੁਤ ਮਾੜੀ ਗੱਲ ਆ ਭਾਈ, ਜੋ ਵੀ ਕੁਝ ਹੋਇਆ ਬੜਾ ਮਾੜਾ ਹੋਇਆ। ਤੇ ਜੇ ਤੁਹਾਨੂੰ ਮੰਨ ਲਓ ਤੁਸੀਂ ਕਦੀ ਇੰਡੀਆ ਦੇ ਰੋਡਾਂ ਤੇ ਕੋਈ ਡਰਾਈਵਰੀ ਨਹੀਂ ਕੀਤੀ, 4-5 ਸਾਲ ਗੱਡੀ ਨਹੀਂ ਚਲਾਈ, ਤੇ ਉੱਥੇ ਤੁਸੀਂ ਜਾਂਦੇ ਗੱਡੀਆਂ ਚਲਾ ਕੇ ਕਿੱਦਾਂ ਕਾਮਯਾਬ ਹੋ ਜਾਓਗੇ ਭਾਈ? ਕਿਹੜੇ ਹਿਸਾਬ ਨਾਲ ਕਾਮਯਾਬ ਹੋ ਜਾਓਗੇ? ਸਭ ਤੋਂ ਪਹਿਲਾਂ ਤਾਂ ਚੱਲਦੀ ਆ ਰੱਬ ਦੀ।
ਤੇ ਜੇ ਧਰਤੀ ਤੇ ਗੱਲ ਕਰਦੇ ਆ ਚੱਲਦੀ ਕਿਹਦੀ ਆ, ਤੇ ਉਹ ਦੂਜੇ ਨੰਬਰ ਤੇ ਚੱਲਦੀ ਆ USA ਦੀ, ਅਮਰੀਕਾ ਦੀ। ਤੇ ਜਿਹੜਾ ਅਮਰੀਕਾ ਨੇ ਜੋ ਕਹਿ ਤਾ ਨਾ, ਉਹ ਸਾਰਿਆਂ ਦੇਸ਼ਾਂ ਨੂੰ ਮੰਨਣਾ ਪੈਂਦਾ। ਵੀਟੋ ਪਾਵਰ ਆ, ਸਾਰਿਆਂ ਦੇਸ਼ਾਂ ਦੀ ਪਾਵਰ ਵੱਡੀ ਇੱਕ ਪਾਵਰ ਮਿਸਾਲ ਆ ਇੱਕ। ਤੇ 100 ਸਾਲ ਐਵੇਂ ਨਹੀਂ ਸਾਡੇ ਦੇਸ਼ ਨਾਲੋਂ ਅਗਾੜੀ, ਸਾਰਿਆਂ ਦੇਸ਼ਾਂ ਨਾਲੋਂ ਅਗਾੜੀ ਹੈ 100 ਸਾਲ। ਤੇ ਇਸ ਕਰਕੇ ਕਾਨੂੰਨ ਨੂੰ ਫੋਲੋ ਕਰੋ। ਡਰਾਈਵਰੀਆਂ ਜਿਹੜੀਆਂ ਆ, ਅਮਰੀਕਾ ਵਿੱਚ ਜਾਣਾ ਜਾਂ ਕਿਤੇ ਵੀ ਜਾਣਾ ਆ, ਉਹਨਾਂ ਦੇ ਕਾਨੂੰਨ ਦੇ ਨਾਲ ਚਲਾਓ ਗੱਡੀਆਂ ਤੇ ਕਾਹਲੀ ਨਾ ਕਰੋ। ਕਾਹਲੀ ਦੇ ਅੱਗੇ ਟੋਏ ਆ। ਬੇਸ਼ੱਕ ਤੁਸੀਂ 2 ਮਿੰਟ, 10 ਮਿੰਟ, 20 ਮਿੰਟ, ਘੰਟਾ ਇੱਕ ਲੇਟ ਚੱਲ ਜਾਓ, ਪਰ ਐਕਸੀਡੈਂਟ ਨਾ ਕਰੋ। ਹੁਣ ਸਾਰੇ ਪੰਜਾਬੀਆਂ ਦਾ ਉਹਨਾਂ ਨੇ ਇੱਕ ਵਾਰ ਫੇਰ ਸਰਚ ਕਰਨੀ ਆ ਵੀ ਇਹ ਸਾਰੇ ਪੰਜਾਬੀ ਇਹੋ ਕੰਮ ਹੀ ਕਰਦੇ ਆ। ਹੁਣ ਇਹ ਉਹਨਾਂ ਨੇ ਕਿਹਾ ਵੀ ਇਹ ਬੰਦਾ ਕਰਦਾ ਨਸ਼ਾ। ਹੁਣ ਘਰ ਦੇ ਆਂਹਦੇ ਸਾਡਾ ਪੁੱਤਰ ਤਾਂ ਨਸ਼ਾ ਨਹੀਂ ਕਰਦਾ। ਹੁਣ ਤੁਹਾਨੂੰ ਕੀ ਪਤਾ, ਤੁਹਾਨੂੰ ਤਾਂ ਪਤਾ 2-3 ਸਾਲ ਹੋ ਗਏ ਇਹਨੂੰ ਗਏ ਨੂੰ, ਤੁਹਾਨੂੰ ਕੀ ਪਤਾ ਨਸ਼ਾ ਕਰਦਾ ਜਾਂ ਨਹੀਂ ਕਰਦਾ। ਚਲੋ ਮੰਨ ਲਓ ਬੇਸ਼ੱਕ ਨਹੀਂ ਨਸ਼ਾ ਕਰਦਾ ਉਹ, ਫਿਰ ਗੱਡੀ ਜਦੋਂ ਵੱਜ ਗਈ ਹੈ ਤਾਂ ਵੱਜ ਗਈ। ਹੁਣ ਭਾਵੇਂ ਨਸ਼ਾ ਕਰਦਾ ਵੀ ਆ ਉਹ ਤਾਂ ਵੀ ਉਦਾਂ ਦਾ, ਜੇ ਨਹੀਂ ਵੀ ਕਰਦਾ ਤਾਂ ਵੀ ਉਦਾਂ ਦਾ। ਸਜ਼ਾ ਤਾਂ ਮਿਲਣੀ ਆ, ਸਜ਼ਾ ਤੋਂ ਨਹੀਂ ਹੁਣ ਉਹ ਛੱਡਣਾ ਉਹਨਾਂ ਨੇ। ਸਜ਼ਾ ਪੂਰੀ ਉਹਨਾਂ ਨੇ ਸਜ਼ਾ ਦੇ ਕੇ ਤੇ ਫਿਰ ਨਾਲੇ ਜੁਰਮਾਨਾ ਵੀ ਕਰਨਗੇ। ਹੁਣ 30 ਸਾਲ ਦੀ ਸਜ਼ਾ, 30 ਸਾਲ ਦੀ ਸਜ਼ਾ ਮੇਰੇ ਹਿਸਾਬ ਨਾਲ ਪੱਕੀ ਆ। ਤੇ ਬਾਕੀ ਹੁਣ ਇਹ ਨਾ ਕਰਿਓ ਗੱਲਾਂ ਕਿ ਕੱਲ੍ਹ ਕਲੋਤਰ ਨੂੰ ਕਿ ਆਹ ਜਿਹੜੀ ਤੁਹਾਨੂੰ ਮੈਂ ਲਿੰਕ ਦਿੰਦਾ, ਇਹ ਤੇ ਲਿੰਕ ਤੇ ਕਲਿੱਕ ਕਰੋ ਤੇ ਇੱਥੇ ਆਹ ਕਲਿੱਕ ਕਰੋ ਤੇ ਉੱਥੇ ਉਹ ਕਲਿੱਕ ਕਰੋ ਤੇ ਉਹਨੂੰ ਸਜ਼ਾ ਘੱਟ ਹੋ ਗਈ, ਸਜ਼ਾ ਛਡਾਈਏ। ਇਹ ਕੁਛ ਲਿੰਕ ਤੇ ਕਲਿੰਕਾਂ ਕਲੂਕਾਂ ਕੀਤਿਆਂ ਨਹੀਂ ਹੋਣਾ ਕੁਛ। ਹੁਣ ਬਸ ਬੰਦਗੀ ਆ, ਵਾਹਿਗੁਰੂ ਵਾਹਿਗੁਰੂ ਕਰੇ ਭਾਈ, ਟਾਈਮ ਮਿਲ ਗਿਆ ਵਾਹਿਗੁਰੂ ਵਾਹਿਗੁਰੂ ਕਹਿਣ ਦਾ, ਹੁਣ ਤਾਂ ਬੰਦਗੀ ਹੋਣੀ। ਹੁਣ ਵੇਖਿਆ ਪਿੱਛੇ ਇੱਕ ਬੰਦੇ ਨੇ ਉਦੋਂ ਉਹਨੇ ਵੀ ਗੱਡੀ ਗੁੱਡੀ ਮਾਰੀ ਤੇ ਉਹ ਵੀ ਅਮਰੀਕਾ ਦੇ ਵਿੱਚ, ਉਹਨੂੰ 50-60 ਸਾਲ ਦੀ ਸਜ਼ਾ ਹੋਈ। ਤੇ ਉਹ ਵੇਖਿਆ ਐਨ ਬਜ਼ੁਰਗ ਬੁੱਢਾ ਹੋ ਗਿਆ ਸੀ, ਤੁਰਿਆ ਵੀ ਨਹੀਂ ਉਹਦੇ ਕੋਲ ਜਾਂਦਾ। ਇਹ ਆਪਾਂ ਰੀਲ ਵੇਖੀ USA ਦੀ। ਤੇ ਆਹ ਗੱਲਾਂ ਤੇ ਆਹ ਬਾਤਾਂ ਹੋ ਜਾਂਦੀਆਂ। ਕਦੀ ਵੀ ਜ਼ਿੰਦਗੀ 'ਚ ਕਾਹਲੀ ਨਾ ਕਰੋ, ਕਦੀ ਵੀ ਕਾਹਲੀ ਨਾ ਕਰੋ, ਬੜੇ ਪ੍ਰੇਮ ਔਰ ਪਿਆਰ ਦੇ ਨਾਲ ਸਾਰਿਆਂ ਨੂੰ ਚੱਲੋ। ਹੁਣ ਆਪੇ ਆਪਣੇ ਵੇਖਿਆ ਇੱਥੇ ਗੱਡੀਆਂ ਕਿੱਦਾਂ ਆ, ਤੇਜ਼ ਲੰਘਾ ਲੰਘਾ ਲੋਕ ਲੰਘਦੇ ਆ। ਬੰਬੀ ਤੇ ਚਾਹ ਦੇਣ ਗਿਆ, ਮੰਮੀ ਇਹ ਮੈਂ ਬਣ ਗਿਆ ਡਰਾਈਵਰ, ਬਣ ਗਿਆ ਡਰਾਈਵਰ। ਉਹ ਇੱਕ ਡਰਾਈਵਰੀ ਇੱਕ ਇਦਾਂ ਦੀ ਲਾਈਨ ਆ ਕਿ ਬੰਦਾ ਸਾਰੀ ਉਮਰ ਨਹੀਂ ਡਰਾਈਵਰ ਬਣ ਸਕਦਾ। ਸਮੁੰਦਰ ਦਾ ਕਦੀ ਕੋਈ ਅੰਤ ਨਹੀਂ ਪਾ ਸਕਦਾ, ਡਰਾਈਵਰੀ ਉਹ ਚੀਜ਼ ਆ। ਤੇ ਇਹ ਤੁਸੀਂ ਸਮਝਿਆ ਖੇਡਾਂ, ਡਰਾਈਵਰੀ ਇੱਕ ਮੌਤ ਦਾ ਘਰ ਆ। ਕੋਈ ਐਵੇਂ ਹਾਸਾ ਮਜ਼ਾਕ ਨਾ ਬਣਾ ਵੀ ਡਰਾਈਵਰੀ ਗੱਡੀ ਚਲਾ ਲਈ, ਇਹ ਨਿਰੀ ਮੌਤ ਆ ਡਰਾਈਵਰੀ। ਆਹੋ, ਇਸ ਕਰਕੇ ਬੜੇ ਹਿਸਾਬ ਨਾਲ ਚਲਾਓ, ਕਾਹਲੀਆਂ ਨਾ ਕਰੋ, ਨਾਲੇ ਆਪ ਨਾ ਮਰੋ, ਨਾਲੇ ਲੋਕਾਂ ਨੂੰ ਨਾ ਮਾਰੋ। ਠੀਕ ਆ, ਮਿਲਦੇ ਆ ਫਿਰ, ਹਾਜ਼ਰ ਹੋਵਾਂਗੇ। ਪੇਜ ਨੂੰ ਪਤਾ ਨਹੀਂ ਕੀ ਗੱਲਬਾਤ ਹੋਈ, ਪੇਜ ਚੱਲਦਾ ਹੀ ਨਹੀਂ ਆਪਣਾ, ਕਿਸੇ ਵੀਰ ਭਰਾ ਨੂੰ ਵਿਖਾਉਣੇ ਆ। ਠੀਕ ਆ, ਲੋਕ ਪੰਗੇ ਲੈਂਦੇ ਬਹੁਤ, ਬੜਾ ਕੁਝ ਕਰਦੇ ਆ, ਚਲੋ ਕਰਦੇ ਰਹਿਣ ਦੋ, ਨਜ਼ਾਰੇ ਲੈਣ ਦੋ, ਪੇਜ ਇੱਕ ਹੋਰ ਬਣਾ ਲਾਂਗੇ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।